ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਹੁਣ ਉਸ ਦੀ ਫਿਲਮ ਅਠਾਈ ਨਵੰਬਰ ਨੂੰ ਸਿਨੇਮੇ ਘਰਾਂ ਵਿੱਚ ਲੱਗਣ ਜਾ ਰਹੀ ਆ। ਪਰ ਉਸ ਤੋਂ ਪਹਿਲਾਂ ਅਜਿਹਾ ਕੀ ਹੋਇਆ ਕਿ ਜਿਸ ਨੂੰ ਵੇਖ ਕੇ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ, ਜਿਸ ਨੂੰ ਵੇਖ ਕੇ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਤੁਹਾਨੂੰ ਦੱਸ ਦਿੰਨੇ ਆ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਕਾਨਫਰੰਸ ਦੇ ਵਿੱਚ ਇਹ ਦੱਸਿਆ ਗਿਆ ਕਿ ਰਾਜਵੀਰ ਦੀ ਫਿਲਮ ਅਠਾਈ ਨਵੰਬਰ ਨੂੰ ਸਿਨੇਮੇ ਘਰਾਂ ਵਿੱਚ ਲੱਗੇਗੀ ਤੇ ਉੱਥੇ ਉਸ ਦੀ ਬੇਟੀ ਤੇ ਉਸ ਦੀ ਮਾਂ ਪਹੁੰਚੇ ਸੀ ਤੇ ਜਦੋਂ ਉਸ ਫਿਲਮ ਦਾ ਟ੍ਰੇਲਰ ਚਲਾਇਆ ਗਿਆ ਤਾਂ ਰਾਜਵੀਰ ਦੀ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਬੇਟੀ ਜੋ ਆਪਣੇ ਪਾਪਾ ਨੂੰ ਯਾਦ ਕਰਨ ਲੱਗੀ, ਉਸ ਨੂੰ ਮਿਸ ਕਰਨ ਲੱਗੀ, ਉਸ ਨੂੰ ਪੁਕਾਰਨ ਲੱਗੀ ਕਿ ਸ਼ਾਇਦ ਜਿਵੇਂ ਹੁਣ ਉਹ ਸਕਰੀਨ ਦੇ ਵਿੱਚੋਂ ਬਾਹਰ ਆ ਕੇ ਉਸ ਨਾਲ ਗੱਲਾਂ ਬਾਤਾਂ ਕਰੇਗਾ। ਇਹ ਸਾਰਾ ਦ੍ਰਿਸ਼ ਵੇਖਦੇ ਹੀ ਆਸੇ-ਪਾਸੇ ਜਿੰਨੇ ਸਾਰੇ ਕਲਾਕਾਰ ਸੀ, ਜਿੰਨੇ ਸਾਰੇ ਐਕਟਰ ਸੀ, ਉਹਨਾਂ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਵੇਖਿਆ ਨਹੀਂ ਜਾ ਰਿਹਾ ਸੀ। ਰਾਜਵੀਰ ਜਵੰਦੇ ਦੀ ਮਾਂ ਉਹ ਵਿਚਾਰੀ ਵੀ ਫੁੱਟ-ਫੁੱਟ ਕੇ ਰੋਣ ਲੱਗੀ, ਜਿਸ ਨੂੰ ਵੇਖ ਕੇ ਹਰੇਕ ਦਾ ਦਿਲ ਪਸੀਜ ਗਿਆ, ਹਰੇਕ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਆਪਾਂ ਸਾਰਿਆਂ ਨੂੰ ਪਤਾ ਕਿ ਰਾਜਵੀਰ ਜਵੰਦਾ ਜਿਸ ਦਾ ਸਤਾਈ ਅਕਤੂਬਰ ਨੂੰ ਭੋਗ ਸੀ, ਹਾਲੇ ਉਸ ਦੇ ਭੋਗ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਕਿਵੇਂ ਇੱਕ ਮਾਂ ਤੇ ਇੱਕ ਬੇਟੀ, ਬੇਟੀ ਲਈ ਤਾਂ ਇੱਕ ਪਿਓ ਹੀਰੋ ਹੁੰਦਾ। ਆਪਾਂ ਸਾਰਿਆਂ ਨੂੰ ਪਤਾ ਕਿ ਬੇਟੀ ਲਈ ਇੱਕ ਪਿਓ ਦੀ ਜ਼ਿੰਦਗੀ ਵਿੱਚ ਕਿੰਨੀ ਅਹਿਮੀਅਤ ਆ, ਕਿਉਂਕਿ ਸਭ ਤੋਂ ਨੇੜੇ ਹੁੰਦਾ, ਸਭ ਤੋਂ ਵੱਡਾ ਸਾਥੀ ਹੁੰਦਾ, ਜਿਸ ਨੂੰ ਦੇਖ ਕੇ ਇਹ ਲੱਗਦਾ ਕਿ ਇਹੀ ਰੱਬ ਆ, ਇਹੀ ਪਰਮਾਤਮਾ, ਕਿਉਂਕਿ ਬੱਚੇ ਦੀਆਂ ਸਾਰੀਆਂ ਖੁਆਇਸ਼ਾਂ ਉਸ ਦਾ ਪਿਓ ਹੀ ਪੂਰੀਆਂ ਕਰਦਾ। ਰਾਜਵੀਰ ਜਵੰਦਾ ਜਿਸ ਦਾ ਐਕਸੀਡੈਂਟ ਹੋ ਗਿਆ, ਉਹ ਦੁਨੀਆ ਤੋਂ ਚਲਾ ਗਿਆ। ਬੇਟੀ ਜੋ ਆਪਣੇ ਪਾਪਾ ਦੇ ਸੁਪਨੇ ਪੂਰੇ ਕਰੂਗੀ, ਉਸਨੇ ਇਹ ਵੀ ਕਿਹਾ ਸੀਗਾ ਜਦੋਂ ਰਾਜਵੀਰ ਜਵੰਦੇ ਦਾ ਭੋਗ ਸੀ। ਤੇ ਹੁਣ ਉਸਨੇ ਸਾਰਿਆਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਵੀ ਉਸਦੇ ਪਾਪਾ ਦਾ ਸੁਪਨਾ ਪੂਰਾ ਕਰੋ। ਉਸ ਦੀ ਫਿਲਮ ਕਿਤੇ ਇਹ ਨਾ ਹੋਵੇ ਕਿ ਕੋਈ ਫਿਲਮ ਵੇਖਣ ਹੀ ਨਾ ਜਾਵੇ। ਸਾਰਿਆਂ ਨੂੰ ਉਸਨੇ ਅਪੀਲ ਵੀ ਕੀਤੀ ਕਿ ਜਿੰਨੇ ਵੀ ਰਾਜਵੀਰ ਜਵੰਦੇ ਨੂੰ ਪਿਆਰ ਕਰਨ ਵਾਲੇ ਆ, ਉਹ ਜ਼ਰੂਰ ਇਹ ਫਿਲਮ ਵੇਖਣ ਜਾਣ ਤੇ ਅਠਾਈ ਨਵੰਬਰ ਨੂੰ ਸਿਨੇਮੇ ਘਰਾਂ ਵਿੱਚ ਪਹੁੰਚਣ।